ਜੈ ਸ਼ੰਕਰ ਦੀ। ਮੈਂ ਤੁਹਾਡਾ ਆਪਣਾ ਰਜਨੀਸ਼ ਕਰਕਰਾ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਰਾਮਪੁਰਾ ਫੂਲ ਦੇ ਸਮੂਹ ਕਾਵੜ ਸੰਘ, ਜਿਹੜੇ ਕਿ ਵੱਖ-ਵੱਖ ਮੰਦਰਾਂ ਤੋਂ ਮਿਲ ਕੇ ਇੱਕ ਕਾਵੜ ਸੰਘ ਬਣਾਇਆ ਗਿਆ, ਜਿਹਨੂੰ ਸਮੂਹ ਕਾਵੜ ਸੰਘ ਕਹਿੰਦੇ ਆ। ਅੱਜ ਇਹਨਾਂ ਤੋਂ ਜਾਣਦੇ ਆ ਵੀ ਜਿਹੜੀ ਸ਼ਿਵਰਾਤਰੀ ਹੁੰਦੀ ਹੈ, ਉਸ ਤੇ ਜਿਹੜੀ ਕਾਵੜ ਲੈ ਕੇ ਆਉਂਦੇ ਆ, ਕੌਣ ਕੌਣ ਲਿਆ ਸਕਦਾ, ਕੀ ਉਸ ਦੀ ਮਹੱਤਤਾ ਹੈ, ਉਸ ਸੰਬੰਧੀ ਜਾਣਕਾਰੀ ਦੀ ਆਪਾਂ ਗੱਲ ਕਰਦੇ ਆ ਸਮੂਹ ਕਾਵੜ ਸੰਘ ਦੇ ਚੇਅਰਮੈਨ ਲਵਲੀ ਗੋਇਲ ਜੀ ਨਾਲ। ਹਾਂਜੀ ਲਵਲੀ ਜੀ, ਜਿਹੜੀ ਇਹ ਕਾਵੜ ਹੁੰਦੀ ਹੈ, ਕਿੰਨੇ ਤਰ੍ਹਾਂ ਦੀ ਹੁੰਦੀ ਹੈ ਤੇ ਕਦੋਂ ਕਦੋਂ ਲਿਆਂਦੀ ਜਾਂਦੀ ਹੈ?
ਸੋ ਸਭ ਤੋਂ ਪਹਿਲਾਂ ਤਾਂ ਸਾਰੇ ਭਗਤਾਂ ਨੂੰ ਜੈ ਸ਼ੰਕਰ ਦੀ। ਜੋ ਇਸ ਵਾਰ ਸ਼ਿਵਰਾਤਰੀ ਦਾ ਤਿਉਹਾਰ ਹੈ, ਮਹਾ ਸ਼ਿਵਰਾਤਰੀ ਦਾ ਤਿਉਹਾਰ 8 ਮਾਰਚ ਦਾ ਆ ਰਿਹਾ ਜੀ। ਹਰ ਸਾਲ ਸ਼ਿਵਰਾਤਰੀ ਦੇ ਉੱਤੇ ਦੋ ਸ਼ਿਵਰਾਤਰੀ ਆਉਂਦੀਆਂ ਸਾਲ ਦੇ ਵਿੱਚ, ਜਿਨ੍ਹਾਂ ਵਿੱਚ ਭਗਤਾਂ ਦੁਆਰਾ ਕਾਵੜ ਲਿਆਂਦੀ ਜਾਂਦੀ ਹੈ। ਇੱਕ ਸਾਉਣ ਦੀ ਸ਼ਿਵਰਾਤਰੀ, ਜਿਸ ਦੇ ਉੱਤੇ ਭੋਲੇਨਾਥ ਦਾ ਆਗਮਨ ਹੋਇਆ ਸੀ। ਸਾਉਣ ਦੀ ਸ਼ਿਵਰਾਤਰੀ ਵੇਲੇ ਸਾਡੇ ਭਗਤ ਗਊਮੁਖ ਤੋਂ ਕਾਵੜ ਲੈ ਕੇ ਆਉਂਦੇ ਨੇ ਤੇ ਭੋਲੇ ਦੀ ਪਿੰਡੀ ਦੇ ਉੱਤੇ ਆ ਕੇ ਉਸ ਦਾ ਜਲ ਅਰਪਣ ਕਰਦੇ ਨੇ। ਉਸ ਤੋਂ ਬਾਅਦ ਜੋ 6 ਮਹੀਨੇ ਬਾਅਦ ਸਰਦੀਆਂ ਦੇ ਵਿੱਚ ਕਾਵੜ ਆਉਂਦੀ ਹੈ, ਉਹ ਮਹਾ ਸ਼ਿਵਰਾਤਰੀ ਦੇ ਤੌਰ ਤੇ ਮਨਾਇਆ ਜਾਂਦਾ ਦਿਨ ਨੂੰ, ਜਿਸ ਤੇ ਭੋਲੇਨਾਥ ਦੇ ਵਿਆਹ ਦੇ ਰੂਪ ਦੇ ਵਿੱਚ ਇਸ ਦਿਨ ਨੂੰ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਭੋਲੇ ਡਾਕ ਕਾਵੜ, ਬੈਠਵੀਂ ਕਾਵੜ ਤੇ ਆਪਣੀ ਸ਼ਰਧਾ ਮੁਤਾਬਕ ਭੋਲੇ ਰੱਖਦੇ ਹੋਏ ਹਰ ਇੱਕ ਤਰ੍ਹਾਂ ਦੀ ਕਾਵੜ ਲਿਆ ਕੇ ਭੋਲੇ ਦੇ ਉੱਤੇ ਅਰਪਣ ਕਰਦੇ ਨੇ, ਆਪਣੀ ਆਸਥਾ ਨੂੰ ਜ਼ਾਹਿਰ ਕਰਦੇ ਨੇ।
ਇਹ ਕਾਵੜ ਕੌਣ ਕੌਣ ਲਿਆ ਸਕਦਾ? ਕੋਈ ਇਹਦੇ ਤੇ ਪਾਬੰਦੀ ਹੁੰਦੀ ਹੈ ਵੀ ਬੰਦਾ ਕੌਣ ਲਿਆ ਸਕਦਾ, ਕੌਣ ਨਹੀਂ ਲਿਆ ਸਕਦਾ?
ਨਹੀਂ ਨਹੀਂ, ਇਸ ਦੇ ਉੱਤੇ ਕੋਈ ਪਾਬੰਦੀ ਨਹੀਂ ਜੀ। ਜੋ ਭੋਲੇ ਦਾ ਭਗਤ ਹੈ, ਇਸ ਲਈ ਆਸਥਾ ਰੱਖਦਾ ਭੋਲੇ ਦੇ ਵਿੱਚ, ਹਰ ਇੱਕ ਬੰਦਾ, ਹਰ ਇੱਕ ਜਾਤ ਦਾ, ਹਰ ਇੱਕ ਸਮਾਜ ਦੇ ਵਿੱਚੋਂ ਕੋਈ ਵੀ ਭਗਤ ਜਾ ਕੇ ਭੋਲੇਨਾਥ ਦੀ ਕਾਵੜ ਲੈ ਕੇ ਆ ਸਕਦਾ ਹੈ। ਜਦੋਂ ਕਿ ਕਈ ਥਾਂ ਤੋਂ ਔਰਤਾਂ ਵੀ ਭੋਲੇਨਾਥ ਦੀ ਕਾਵੜ ਲਿਆ ਕੇ ਜਲ ਅਰਪਣ ਕਰਦੀਆਂ ਨੇ ਜੀ।
ਇਹ ਕਾਵੜ ਦੀ ਕੀ ਕੀ ਪ੍ਰਬੰਧ ਕਰਨੇ ਪੈਂਦੇ ਜਦੋਂ ਆਪਾਂ ਕਾਵੜ ਲੈ ਜਾਂਦੇ? ਕਈ ਕਈ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਆ?
ਕਾਵੜ ਦੇ ਇਸ ਤਰ੍ਹਾਂ, ਜਿਵੇਂ ਇਸ ਤਰ੍ਹਾਂ ਡਾਕ ਕਾਵੜ ਤੇ ਭਗਤ ਜਾਂਦੇ ਨੇ, ਉਹਨਾਂ ਨੂੰ ਤਕਰੀਬਨ 5 ਤੋਂ 6 ਦਿਨ ਲੱਗਦੇ ਨੇ ਤੇ ਜੋ ਬੈਠਵੀਂ ਕਾਵੜ ਤੇ ਜਾਂਦੇ ਨੇ ਭਗਤ, ਉਹਨਾਂ ਨੂੰ 7 ਤੋਂ 8 ਦਿਨ ਲੱਗਦੇ ਨੇ। ਅੱਡ ਅੱਡ ਰੂਪ ਦੇ ਵਿੱਚ ਹਰੇਕ ਭਗਤ ਆਉਂਦੇ ਨੇ। ਇਸ ਦਾ ਪ੍ਰਬੰਧ ਸਮੂਹ ਕਾਵੜ ਸੰਘ ਵੱਲੋਂ ਵੀ ਭਗਤਾਂ ਦਾ ਪ੍ਰਬੰਧ, ਰਸਤੇ ਦੇ ਵਿੱਚ ਖਾਣ ਪੀਣ ਦਾ, ਉਹਨਾਂ ਦਾ ਠਹਿਰਨ ਦਾ ਪ੍ਰਬੰਧ, ਉਹਨਾਂ ਦੇ ਇਸ਼ਨਾਨ ਪਾਣੀ ਦਾ ਪ੍ਰਬੰਧ ਕੀਤਾ ਜਾਂਦਾ ਹੈ। ਤੇ ਜਿਸ ਮੰਦਿਰ ਦੇ ਵਿੱਚੋਂ ਜਾਂਦੇ ਨੇ, ਉਹ ਮੰਦਿਰ ਦੇ ਕਾਵੜ ਸੰਘ ਆਪਣੇ ਤੌਰ ਦੇ ਉੱਤੇ ਭਗਤਾਂ ਲਈ ਜਾਣ ਵਾਸਤੇ ਕੈਂਟਰ ਵਗੈਰਾ, ਸੌਣ ਵਗੈਰਾ ਤੇ ਭਗਤ ਉੱਥੇ ਜਾ ਕੇ ਕਾਵੜਾਂ ਖਰੀਦ ਕੇ ਸਾਰਾ ਪ੍ਰਬੰਧ ਆਉਣ ਜਾਣ ਦਾ, ਖਾਣ ਪੀਣ ਦਾ ਪ੍ਰਬੰਧ ਕਰਦੇ ਨੇ ਜੀ।
ਸਰ, ਜਿਹੜੀ ਇਹ ਕਾਵੜ ਹੁੰਦੀ ਹੈ, ਕਾਵੜ ਲੈਣ ਲਈ ਕਹਿੰਦੇ ਜੀ ਬਹੁਤ ਜ਼ਿਆਦਾ ਸ਼ਰਤਾਂ ਰੱਖੀਆਂ ਜਾਂਦੀਆਂ ਨੇ, ਕੁਝ ਖਾਣ ਪੀਣ ਦੀਆਂ ਪਾਉਂਦੀਆਂ, ਕੁਝ ਰਹਿਣ ਸਹਿਣ ਦੀਆਂ ਪਾਉਂਦੀਆਂ, ਉਹ ਕੀ ਹੁੰਦੀਆਂ ਨੇ?
ਉਹ ਕੋਈ ਉਹਨੂੰ ਸ਼ਰਤਾਂ ਨਾ ਸਮਝੀਏ ਆਪਾਂ, ਉਹ ਇੱਕ ਸ਼ੁੱਧਤਾ ਹੁੰਦੀ ਹੈ ਵੀ ਮਨ ਦੀ ਸ਼ੁੱਧਤਾ, ਕਿਉਂਕਿ ਜਿਹੋ ਜਿਹਾ ਬੰਦਾ ਚੀਜ਼ ਨੂੰ ਅਰਪਣ ਗ੍ਰਹਿਣ ਕਰਦਾ ਹੈ, ਉਹੋ ਜਿਹਾ ਬੰਦੇ ਦਾ ਮਨ ਬਣਦਾ ਹੈ। ਵੀ ਉਸ ਦੇ ਵਿੱਚ ਇਹ ਹੁੰਦਾ ਵੀ ਆਪਾਂ ਸ਼ੁੱਧ ਖਾਣਾ ਹੈ। ਸ਼ੁੱਧ ਖਾਣ ਦਾ ਮਤਲਬ ਵੀ ਫਲ ਫਰੂਟ ਦੇ ਵਿੱਚ ਖਾਣਾ ਹੈ, ਵਰਤ ਰੱਖ ਕੇ ਆਉਣਾ ਉੱਥੋਂ। ਤੇ ਬਾਕੀ ਥੋੜਾ ਮੋਟਾ ਸ਼ਰਤਾਂ ਇਹ ਹੁੰਦੀਆਂ ਵੀ ਸ਼ੁੱਧਤਾ ਨੂੰ ਖਿਆਲ ਰੱਖਦੇ ਹੋਏ ਇਸ਼ਨਾਨ ਕਰਨਾ, ਜਦੋਂ ਕਾਵੜ ਨੂੰ ਚੱਕਣਾ ਹੈ ਉਦੋਂ ਇਸ਼ਨਾਨ ਕਰਕੇ ਕਾਵੜ ਨੂੰ ਚੱਕਣਾ ਹੈ। ਕੋਈ ਆਪਾਂ ਜੰਗਲ ਪਾਣੀ ਬਾਗੇ ਉਸ ਤੋਂ ਬਾਅਦ ਇਸ਼ਨਾਨ ਕਰਨਾ, ਇਹ ਸਾਰੀਆਂ ਚੀਜ਼ਾਂ ਇੱਕ ਸ਼ਰਧਾ ਦੇ ਰੂਪ ਦੇ ਵਿੱਚ ਜੋੜੀਆਂ ਗਈਆਂ, ਤਾਂ ਜੋ ਭਗਤ ਇੱਕ ਸ਼ਰਧਾ ਦੇ ਰੂਪ ਦੇ ਵਿੱਚ, ਬੜੇ ਪਵਿੱਤਰ ਦੇ ਰੂਪ ਦੇ ਵਿੱਚ ਇਹ ਕਾਵੜ ਨੂੰ, ਪਵਿੱਤਰ ਰੂਪ ਗੰਗਾ ਜਲ ਹੈ ਆਪਣਾ, ਜਿਸ ਨੂੰ ਭਗਤ ਆਪਣੇ ਮੋਢਿਆਂ ਤੇ ਅਰਪਣ ਕਰਦੇ ਨੇ। ਇਸ ਲਈ ਇਸ ਦੇ ਵਿੱਚ ਕੋਈ ਸ਼ਰਤਾਂ ਨਾ ਮੰਨੀਏ, ਕੋਈ ਬੰਧਨ ਨਾ ਮੰਨੀਏ। ਇਹ ਬੜਾ ਵਧੀਆ ਤਰੀਕਾ ਜਿਸ ਨੂੰ ਭਗਤ ਅਪਣਾਉਂਦੇ ਨੇ ਤੇ ਭੋਲੇ ਦੀ ਕਾਵੜ ਆਪਣੇ ਮੋਢੇ ਤੇ ਰੱਖ ਕੇ ਯਾਤਰਾ ਲੈ ਕੇ ਆਉਂਦੇ ਨੇ ਜੀ।
ਹਾਂਜੀ ਨੀਰਜ ਚੌਧਰੀ ਜੀ, ਤੁਸੀਂ ਸਮੂਹ ਕਾਵੜ ਸੰਘ ਦੇ ਰਾਮਪੁਰਾ ਫੂਲ ਦੇ ਪ੍ਰਧਾਨ ਹੋ ਔਰ ਪੰਜਾਬ ਦੀ ਬੋਡੀ ਦੇ ਵਿੱਚ ਵੀ ਮੈਂਬਰ ਹੋ। ਅਸੀਂ ਇਹ ਜਾਣਨਾ ਚਾਹੁੰਦੇ ਹਾਂ ਵੀ ਜਿਹੜੀ ਇਹ ਕਾਵੜ ਹੁੰਦੀ ਹੈ, ਇਹ ਹਰਿਦੁਆਰ ਤੋਂ ਇਲਾਵਾ ਹੋਰ ਵੀ ਕਈ ਕਿੱਥੋਂ ਕਿੱਥੋਂ ਲਿਆਂਦੀ ਜਾ ਸਕਦੀ ਹੈ?
ਸਭ ਤੋਂ ਪਹਿਲਾਂ ਜੀ ਸਾਰੇ ਸ਼ਿਵ ਭਗਤਾਂ ਨੂੰ ਜੈ ਸ਼ੰਕਰ ਕੀ। ਜਿਹੜੀ ਕਾਵੜ ਯਾਤਰਾ ਹੈ ਜੀ, ਹਰਿਦੁਆਰ ਤੋਂ ਉੱਤੇ ਇਹ ਮੰਨ ਲਓ ਜੀ ਹਰ ਬੰਦੇ ਦੀ ਆਪਦੀ ਸ਼ਰਧਾ ਬਣੀ ਹੋਈ ਹੈ। ਕੋਈ ਜੋਤਿਰਲਿੰਗ ਤੇ ਜਾਂਦਾ ਹੈ। ਮੇਨ ਕਾਵੜ ਹਰਿਦੁਆਰ ਤੋਂ ਪਹਿਲਾਂ ਮਤਲਬ ਪੂਰੇ ਇੰਡੀਆ ਦੇ ਵੱਖ-ਵੱਖ ਸ਼ਹਿਰਾਂ 'ਚ ਜਾਂਦੀ ਹੈ। ਉਸ ਤੋਂ ਬਾਅਦ ਗੋਮੁਖ ਤੋਂ ਕਾਵੜ ਆਉਂਦੀ ਹੈ। ਤੇ ਅੱਜ ਵੱਡਾ ਜਿਹੜੀ ਕਾਵੜ ਦਾ ਜਿਹੜਾ ਮੇਨ ਹੱਬ ਹੈ, ਉਹ ਹੈ ਸੁਲਤਾਨਗੰਜ ਤੋਂ ਕਾਸ਼ੀ ਵਿਸ਼ਵਨਾਥ ਤੇ ਦੇਵ ਪ੍ਰਯਾਗ, ਦੇਵਗੜ੍ਹ। ਮਤਲਬ ਇਹ ਕਰਕੇ ਹਰ ਥਾਂ ਤੇ ਭੋਲੇਨਾਥ ਜਿਵੇਂ ਆਦਿ ਅੰਤ ਹੈ, ਇਹਦਾ ਵੀ ਕੋਈ ਆਦਿ ਅੰਤ ਨਹੀਂ ਰਿਹਾ ਹੁਣ ਕਿ ਕਾਵੜ ਕੌਣ ਕਿੱਥੋਂ ਆਪਦੀ ਸ਼ਰਧਾ ਮੁਤਾਬਕ ਕੌਣ ਕਿੱਥੇ ਲੈ ਕੇ ਜਾਂਦਾ ਹੈ।
ਜਿਹੜੀ ਸਭ ਤੋਂ ਵੱਧ ਆਪਣੇ ਰਾਮਪੁਰੇ ਕਾਵੜ ਤਾਂ ਹਰਿਦੁਆਰ ਤੋਂ ਹੀ ਜਾਂਦੀ ਹੈ, ਪਰ ਉਹਦੇ ਨਾਲ ਹੀ ਇੱਕ ਜੱਥਾ ਜਿਹੜਾ ਤੁਹਾਡੇ ਅਗਵਾਈ ਦੇ ਵਿੱਚ ਜਾਂਦਾ, ਉਹ ਕਿੱਥੋਂ ਕਿੱਥੋਂ ਕਾਵੜ ਲੈ ਕੇ ਅੱਗੇ ਚੜਾ ਕੇ ਆਏ ਨੇ?
ਅਸੀਂ ਜੀ ਗੋਮੁਖ ਤੋਂ ਪਹਿਲਾਂ ਰਾਮਪੁਰਾ ਫੂਲ ਚ ਕਾਵੜ ਲੈ ਕੇ ਆਉਂਦੇ ਹੁੰਦੇ ਸੀ ਜੀ। ਉਸ ਤੋਂ ਬਾਅਦ ਦੋ ਵਾਰ ਅਸੀਂ ਕਾਵੜ ਚੜ੍ਹਾਏ ਬਾਬਾ ਕੇਦਾਰਨਾਥ ਦੇ ਜੋਤਿਰਲਿੰਗ ਤੇ ਜੀ। ਇੱਕ ਵਾਰ ਕਾਵੜ ਚੜ੍ਹਾਏ ਬਾਬਾ ਮਹਾਕਾਲ ਦੇ ਜੀ ਉਜੈਨ ਚ। ਫਿਰ ਗੋਮੁਖ ਤੋਂ ਲੈ ਕੇ ਏਕਾਨੰਦ ਸਰੂਪ ਹੈ ਬਾਬਾ ਰੁਦਰਨਾਥ ਜੀ, ਰੁਦਰਨਾਥ ਮਹਾਦੇਵ, ਉੱਥੇ ਵੀ ਸਾਨੂੰ ਜਾਣ ਦਾ ਮੌਕਾ ਮਿਲਿਆ। ਤੇ ਇਸ ਵਾਰ ਮਨ ਬਣ ਰਿਹਾ ਸਾਵਨ ਦੇ ਵਿੱਚ, ਜੇ ਭੋਲੇਨਾਥ ਨੇ ਕਿਰਪਾ ਕੀਤੀ ਤਾਂ ਆਦਿ ਕੈਲਾਸ਼, ਹਿੰਮਤ ਬਖਸ਼ੇ ਭੋਲਾਨਾਥ ਕਿ ਉੱਥੇ ਕਾਵੜ ਲੈ ਕੇ ਜਾਈਏ।
ਜਦੋਂ ਤੁਸੀਂ ਇੰਨੀ ਦੂਰ ਕਾਵੜ ਲੈਣ ਜਾਂਦੇ ਹੋ, ਕਿਸ ਤਰ੍ਹਾਂ ਦੀਆਂ ਤੁਹਾਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਜੀ?
ਕਠਿਨਾਈਆਂ ਤਾਂ ਦੇਖੋ ਜੀ, ਉੱਤਰਾਖੰਡ ਸਰਕਾਰ ਹੈ ਜਿਹੜੀ, ਉਹਦੇ ਬਹੁਤ ਵਿਸ਼ੇਸ਼ ਪ੍ਰਬੰਧ ਹੁੰਦੇ ਆ, ਭੰਡਾਰੇ ਬਹੁਤ ਲੱਗਦੇ ਆ।
ਕਠਿਨਾਈਆਂ ਜਦੋਂ ਬੰਦਾ ਸਾਧੂ ਰੂਪ ਚ ਆ ਜਾਂਦਾ ਹੈ, ਤਪ ਦੇ ਰੂਪ ਚ ਆ ਜਾਂਦਾ, ਤਾਂ ਕਠਿਨਾਈਆਂ ਤਾਂ ਆਉਂਦੀਆਂ ਹੀ ਹੈ। ਵੱਡੀ ਦਿੱਕਤ ਹੁੰਦੀ ਹੈ ਉੱਥੇ ਜੰਗਲ ਹੈ ਜਿਹੜਾ, ਜੰਗਲੀ ਏਰੀਆ ਸਾਰਾ, ਜਾਨਵਰਾਂ ਦੀ ਆਉਂਦੀ ਹੈ, ਬਸ ਇਹੀ ਦਿੱਕਤ ਹੈ, ਹੋਰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ।
ਫਿਰ ਤੁਸੀਂ ਕੋਈ ਉਹਦੀ ਟ੍ਰੇਨਿੰਗ ਵਗੈਰਾ ਲੈ ਕੇ ਜਾਂਦੇ ਹੋ ਜਾਂ ਕੀ ਪ੍ਰਬੰਧ ਕਰਦੇ ਹੋ?
ਕੋਈ ਟ੍ਰੇਨਿੰਗ ਨਹੀਂ ਜੀ ਇਹਦੀ, ਇਹ ਤਾਂ ਭੋਲੇਨਾਥ ਦੇ ਆਸਰੇ ਹੀ ਹੈ ਜੀ। ਉਹੀ ਲਿਜਾਉਣ ਵਾਲਾ, ਉਹੀ ਲਿਜਾਉਣ ਵਾਲਾ ਹੈ। ਨਹੀਂ ਤਾਂ ਬੰਦਾ, ਮਤਲਬ ਅਸੀਂ ਕਦੇ ਘਰਾਂ 'ਚ ਇੱਕ ਕਦਮ ਵੀ ਨਹੀਂ ਤੁਰਦੇ, ਕਿੱਥੇ ਉਹ ਸਾਨੂੰ ਹਜ਼ਾਰਾਂ ਕਿਲੋਮੀਟਰ ਦੀ ਯਾਤਰਾ ਕਰਨ ਤੇ, ਪਹਾੜ ਚੜ੍ਹਨ ਤੇ ਪਹਾੜ ਉਤਰਨ ਦੀ ਮਦਦ ਕਰ ਦਿੰਦਾ ਹੈ।
ਰਾਮਪੁਰਾ ਫੂਲ ਚੋਂ ਕੁੱਲ ਕਿੰਨੀ ਕਾਵੜ ਚਲੀ ਜਾਂਦੀ ਹੈ?
ਰਾਮਪੁਰਾ ਫੂਲ ਚੋਂ ਹਰਿਦੁਆਰ ਤੋਂ ਤਾਂ 600-700 ਕਾਵੜ ਆ ਜਾਂਦੀ ਹੈ ਜੀ, ਤੇ ਗੋਮੁਖ ਤੋਂ ਨੀਅਰ ਅਬਾਊਟ 100 ਕਾਵੜ ਰਾਮਪੁਰਾ ਫੂਲ ਚ ਕਾਵੜੀ ਜਾਂਦੇ ਆ।
ਕਿਸ ਰੂਪ ਦੇ ਵਿੱਚ ਕਾਵੜ ਹੁੰਦੀ ਹੈ? ਕਹਿੰਦੇ ਕਈ ਤਰ੍ਹਾਂ ਦੀ ਕਾਵੜ ਹੁੰਦੀ ਹੈ, ਕਿਹੜੇ ਕਿਹੜੇ ਰੂਪ ਚ ਹੁੰਦੀ ਹੈ ਆਪਣੇ ਨਾਲ?
ਕਾਵੜ ਜੀ ਮੇਨ ਤਾਂ ਦੇਖੋ, ਹਰ ਬੰਦੇ ਦੀ ਆਪਦੀ ਸ਼ਰਧਾ ਤੇ ਆਪਦੀ ਨਿਹਚਾ ਬਣੀ ਹੋਈ ਹੈ। ਦੇਖੋ, ਜਿਹੜੀ ਮੇਨ ਕਾਵੜ ਜਾਂਦੀ ਹੈ, ਉਹ ਜਾਂਦੀ ਹੈ ਡਾਕ ਕਾਵੜ ਜੀ, ਉਹ 'ਚ ਸਮਾਂ ਥੋੜਾ ਲੱਗਦਾ ਹੈ। ਫਿਰ ਹੁੰਦੀ ਹੈ ਵੈਕੁੰਠੀ ਕਾਵੜ, ਜਿਹਨੂੰ ਆਪਾਂ ਸਿੰਗਲ ਪੜਾਅ ਦੀ ਕਾਵੜ ਕਹਿ ਦਿੰਦੇ ਆ। ਖੜਮੀ ਕਾਵੜ ਹੁੰਦੀ ਹੈ ਇਹਦੇ ਵਿੱਚ।
ਇਹਦਾ ਵਿਸਤਾਰ ਰੂਪ ਦੇ ਵਿੱਚ ਦੱਸੋ ਕਿਸ ਤਰ੍ਹਾਂ ਦੀ ਹੁੰਦਾ?
ਵਿਸਥਾਰ ਇਹ ਹੈ ਜੀ, ਡਾਕ ਕਾਵੜ ਹੈ ਜਿਹੜੀ ਦਿਨ ਰਾਤ ਚੱਲਦੀ ਹੈ।
ਇਹ 'ਚ ਕਿੰਨੇ ਜਾਣੇ ਕਰਦੇ ਆ?
ਉਹਦੇ ਵਿੱਚ ਇਹ ਗਰੁੱਪ ਬਣ ਜਾਂਦੇ A ਤੇ B ਜੀ, ਚਾਰ ਚਾਰ ਜਣਿਆਂ ਦੇ ਗਰੁੱਪ, ਚਾਰ ਚਾਰ ਜਣੇ ਇੱਕ ਇੱਕ ਕਾਵੜ ਤੋਂ ਜੋੜੇ ਨੂੰ ਹੋ ਜਾਂਦੇ ਆ ਜੀ, ਜਿਹੜੇ ਟਾਈਮ ਟੂ ਟਾਈਮ ਕਾਵੜ ਬਦਲਦੇ ਰਹਿੰਦੇ ਆ। ਜਿਹੜੀ ਬੈਂਕੁੰਠੀ ਕਾਵੜ, ਬੈਂਕੁੰਠੀ ਬੈਠਵੀਂ ਕਾਵੜ ਹੁੰਦੀ ਹੈ ਜੀ, ਉਹ ਆਪਦੀ ਆਪਦੀ ਕਾਵੜ ਹੁੰਦੀ ਹੈ। ਬੰਦਾ ਆਪਦੀ ਸ਼ਰਧਾ ਮੁਤਾਬਕ 30-40 ਕਿਲੋਮੀਟਰ ਦਿਨ ਦੇ ਵਿੱਚ ਸਫ਼ਰ ਤੈਅ ਕਰ ਲੈਂਦਾ ਹੈ। ਖੜਮੀ ਕਾਵੜ ਹੈ, ਉਹ ਮਤਲਬ ਆਪਾਂ ਉਹਦੇ ਇੱਕ ਵਿਸਥਾਰ ਇਹ ਹੈ ਜੀ, ਉਹ ਮੋਢੇ ਤੋਂ ਥੱਲੇ ਨਹੀਂ ਤਾਰਨੀ ਹੁੰਦੀ, ਮੋਢੇ ਤੇ ਹੀ ਖੜੀ ਰਹਿੰਦੀ ਹੈ ਸਾਰੇ ਦਿਨ। ਝੂਲਾ ਕਾਵੜ ਹੁੰਦੀ ਹੈ ਜਿਹੜੀ ਹਮੇਸ਼ਾ ਬਾਂਸ ਝੂਲਦਾ ਰਹਿੰਦਾ ਹੈ। ਡਬਲ ਪੜਾਅ ਦੀ ਕਾਵੜ ਹੈ, ਇੱਕ ਕਾਵੜ ਨੂੰ ਦੋ ਦੋ ਬੰਦੇ ਚੱਕਦੇ ਆ 5-5 ਕਿਲੋਮੀਟਰ ਤੋਂ ਬਾਅਦ। ਮਤਲਬ ਬਹੁਤ ਇਹਦੇ ਰੂਪ ਹੈ ਜੀ ਕਾਵੜ ਦੇ।
ਇਹਦੇ ਤੇ ਕੀ ਪਰਹੇਜ਼ ਕੀ ਰੱਖਣੇ ਪੈਂਦੇ ਜੀ?
ਕਾਵੜ ਦੇ ਜੀ ਪਰਹੇਜ਼ ਤਾਂ ਨਿਯਮ ਹੈ ਜੀ, ਪਰਹੇਜ਼ ਤਾਂ ਕੀ ਨਿਯਮ ਹੈ ਜੀ, ਜੋ ਮਤਲਬ ਅਸੀਂ ਇਹਦਾ ਪੁਰਾਤਨ ਤੋਂ ਹੀ ਚੱਲੇ ਆਉਂਦੇ ਆ ਨਿਯਮ, ਅਸੀਂ ਤਾਂ ਉਹਦੀ ਪਾਲਣਾ ਕਰਦੇ ਹਾਂ ਕਿ ਸੁੱਚਤਾ ਇਸ 'ਚ ਸਭ ਤੋਂ ਵੱਡਾ ਨਿਯਮ ਹੈ।
ਨਹੀਂ, ਪੁਰਾਤਨ ਤੋਂ ਤਾਂ ਪਹਿਲਾਂ ਹੁਣ ਸੁਲਫਾ ਵਗੈਰਾ ਵੀ ਮਿਲਦਾ ਹੁੰਦਾ ਸੀ ਸੀਵਰਾਂ 'ਚ, ਸਿਗਰਟ ਬੀੜੀ ਵੀ ਪੀ ਲੈਂਦੇ ਸੀ ਕਾਵੜੀ, ਉਹ ਕਹਿੰਦੇ ਸੀ ਅਸੀਂ ਤਾਂ ਭੋਲੇ ਦੇ ਭਗਤ ਆ, ਚਿਲਮ ਪੀਵਾਂਗੇ, ਹੋਰ ਪੀਵਾਂਗੇ, ਪਰ ਹੁਣ ਕਈ ਥਾਂ ਤੇ ਇਸ ਗੱਲ ਨੂੰ ਲੈ ਕੇ ਕਲੇਸ਼ ਪੈ ਰਹੇ ਆ।
ਉਹਦਾ ਦੇਖੋ, ਤੁਹਾਡਾ ਸਵਾਲ ਠੀਕ ਹੈ ਜੀ, ਪਰ ਹਰ ਇੱਕ ਸਮਾਜ ਦੇ ਵਿੱਚ ਕੁਛ ਨਾ ਕੁਛ ਕੁਰੀਤੀਆਂ ਹੁੰਦੀਆਂ ਤੇ ਉਹਨੂੰ ਆਪਾਂ ਦੂਰ ਕਰਦੇ ਹੁੰਦੇ ਹਾਂ ਜਦੋਂ ਕੋਈ ਆਗੂ ਬਣਦੇ ਆ। ਸਮੂਹ ਕਾਵੜ ਸੰਘ ਰਾਮਪੁਰਾ ਫੂਲ 2014 ਦੇ ਵਿੱਚ ਹੋਂਦ ਚ ਆਇਆ। ਰਾਮਪੁਰਾ ਫੂਲ ਚ ਕਾਵੜ ਤਾਂ ਇੱਥੋਂ 30-35 ਸਾਲ ਪੁਰਾਣੀ ਜਾਂਦੀ ਹੈ, ਪਰ 2014 ਤੋਂ ਬਾਅਦ ਅਸੀਂ ਇਹ ਗੱਲ ਬੜੀ ਪ੍ਰਾਊਡ ਨਾਲ ਕਹਿੰਦੇ ਕਿ ਭੋਲੇਨਾਥ ਦੀ ਕਿਰਪਾ ਨਾਲ ਕਿ ਅਸੀਂ ਰਾਮਪੁਰਾ ਫੂਲ ਚ 90%, 100% ਨਹੀਂ ਕਹਿੰਦਾ, 90% ਅਸੀਂ ਸੁਲਫਾ, ਨਸ਼ੇ ਪੱਤੇ ਬੰਦ ਕਰਾਉਣ ਦੇ ਵਿੱਚ ਸਕਸੈਸ ਹਾਸਲ ਕੀਤੀ ਹੈ। ਉਵੇਂ ਹੀ ਮਹਾਕਾਵੜ ਸੰਘ ਪੰਜਾਬ ਹੈ, ਤਾਂ ਹਰ ਕਾਵੜੀਆ, ਹਰ ਕਾਵੜ ਸੰਘ ਪੰਜਾਬ ਦੇ ਵਿੱਚ ਇਸ ਗੱਲ ਨੂੰ ਅਵੋਇਡ ਕਰਦਾ ਹੈ ਕਿ ਕੋਈ ਨਸ਼ੇ ਪੱਤੇ ਵਾਲਾ ਬੰਦਾ ਅਸੀਂ ਨਾਲ ਨਹੀਂ ਲੈ ਕੇ ਜਾਣਾ।
ਜਿਹੜੀ ਰਹਿ ਗਈ ਭੰਡਾਰਿਆਂ ਵਾਲੀ ਗੱਲ, ਨਾ ਅੱਜ ਹੁਣ ਭੰਡਾਰਿਆਂ ਦੇ ਵਿੱਚ ਹਰ ਇਹ ਰਾਮਪੁਰਾ ਫੂਲ ਤੋਂ ਲੈ ਕੇ ਗੋਮੁਖ ਤੱਕਰ ਕੋਈ ਵੀ ਐਸਾ ਭੰਡਾਰਾ ਨਹੀਂ ਜਿੱਥੇ ਫਲੈਕਸ ਨਾ ਲੱਗੀ ਹੋਵੇ ਕਿ ਇੱਥੇ ਬੀੜੀ ਸਿਗਰਟ ਪੀਣਾ ਮਨਾ ਹੈ। ਇਹ ਅਵੇਅਰਨੈਸ ਹੈ, ਥੋੜਾ ਸਮਾਂ ਲੱਗਦਾ ਹੈ, ਪਰ ਆਪਾਂ ਇਸ ਤੇ ਵੀ ਅਸੀਂ ਮਤਲਬ 100% ਲਗਾਮ ਲਗਾਵਾਂਗੇ।
ਚਲੋ, ਇਹ ਤਾਂ ਚੰਗੀ ਗੱਲ ਆ। ਹੁਣ ਜਿਹੜੀ ਆਪਾਂ ਕਰਦੇ ਆ, ਉੱਤਰਾਖੰਡ ਸਰਕਾਰ ਦੀ ਗੱਲ ਕਰੀ ਸੀ ਤੁਸੀਂ ਵੀ ਵਧੀਆ ਪ੍ਰਬੰਧ ਕਰਨ ਦੇ ਆ, ਤਾਂ ਕਾਵੜ ਦੇ ਅੰਦਰ ਹੋਰ ਵੀ ਜਿਹੜੀਆਂ ਸਟੇਟਾਂ ਆਉਂਦੀਆਂ, ਉੱਥੇ ਪ੍ਰਬੰਧ ਕਿਸ ਤਰ੍ਹਾਂ ਦੇ ਮਿਲਦੇ ਨੇ?
ਬਹੁਤ ਵਧੀਆ ਜੀ। ਉੱਤਰਾਖੰਡ ਸਰਕਾਰ, ਹਰਿਆਣਾ ਸਰਕਾਰ, ਯੂਪੀ ਸਰਕਾਰ ਦੇ, ਮਤਲਬ ਇਸ ਤਾਂ ਜਿਹੜੀ ਤਿੰਨ ਸਟੇਟਾਂ ਦੇਖੀਆਂ, ਮਤਲਬ ਜਿੰਨਾ ਧੰਨਵਾਦ ਕਰੀਏ ਉਨਾ ਥੋੜਾ ਜੀ।
ਤੇ ਪੰਜਾਬ ਸਟੇਟ?
ਪੰਜਾਬ ਸਟੇਟ ਦੇ ਵਿੱਚ ਬਹੁਤ ਬੁਰਾ ਹਾਲ ਹੈ ਜੀ। ਅਸੀਂ ਆ 3-4 ਮਹੀਨੇ ਪਹਿਲਾਂ ਦੀ ਗੱਲ ਹੀ ਕਰਦੇ ਹਾਂ, ਜਿਹੜਾ ਸਾਵਣ ਦਾ ਮਹੀਨਾ ਟੱਪਿਆ ਹੈ। ਸਾਵਣ ਦੇ ਮਹੀਨੇ ਦੇ ਵਿੱਚ ਅਸੀਂ ਮਤਲਬ ਰਾਮਪੁਰਾ ਫੂਲ ਚ ਸ਼ਿਵਰ ਲਗਾਇਆ ਸੀ, ਮੇਥੋਂ ਕਾਵੜ ਤੇ ਜਾਇਆ ਨਹੀਂ ਗਿਆ, 25ਵਾਂ ਸ਼ਿਵਰ ਸੀ। ਅਸੀਂ ਹਰ ਵਾਰ ਸਰਕਾਰ ਤੇ ਪ੍ਰਸ਼ਾਸਨ ਨੂੰ ਇਹ ਗੱਲ ਬੇਨਤੀ ਕਰਦੇ ਹੁੰਦੇ ਆ ਕਿ ਪੰਜਾਬ ਦੇ ਵਿੱਚ ਨਸ਼ਾ ਪੱਤਾ ਬਹੁਤ ਜ਼ਿਆਦਾ ਹੈ, ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਰਹੀਆਂ, ਕਾਵੜ ਚੱਲ ਰਹੀ ਹੈ ਦਿਨ ਰਾਤ, ਤੇ ਜਾਨੀ ਮਾਲ ਦਾ ਮਤਲਬ ਹੱਲ ਕੀਤਾ ਜਾਵੇ। ਤੇ ਸਰਕਾਰ ਹਰ ਵਾਰ ਸਾਨੂੰ ਟੌਫੀ ਦੇ ਦਿੰਦੀ ਹੈ। ਇਸ ਵਾਰ ਰਾਤ ਨੂੰ 1:30 ਵਜੇ ਰਾਮਪੁਰਾ ਫੂਲ ਦੇ ਹੀ ਤਿੰਨ ਵਾਕੇ ਹੋਏ ਇੱਥੇ ਲੁੱਟ ਖੋਹ ਦੇ, ਤੇ ਪੁਲਿਸ ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਵੀ ਨਾ ਸੁਣੀ, ਰਾਤ ਨੂੰ ਫੋਨ ਵੀ ਨਹੀਂ ਚੱਕੇ।
ਤੇ ਇਸ ਵਾਰ ਕੀ ਪ੍ਰਬੰਧ ਕਰਕੇ ਚੱਲੇ, ਜਾਂ ਤੁਸੀਂ ਕੋਈ ਕਿਸੇ ਅਧਿਕਾਰੀ ਨੂੰ ਜਾਂ ਕਿਸੇ ਮੰਤਰੀ ਸੰਤਰੀ ਨੂੰ ਮਿਲੇ ਹੋ ਤੁਸੀਂ ਕਾਵੜ ਸੰਬੰਧੀ?
ਦੇਖੋ ਜੀ, ਸਾਡਾ ਅੱਜ ਪਲਾਨ ਬਣਿਆ ਜੀ, ਅਸੀਂ ਸੀਐਮ ਸਾਹਿਬ ਨੂੰ ਲੈਟਰ ਲਿਖ ਰਹੇ ਹਾਂ ਜੀ ਤੇ ਉਹਨਾਂ ਤੋਂ ਸਮਾਂ ਮੰਗ ਰਹੇ ਹਾਂ, ਸੀਐਮ ਭਗਵੰਤ ਮਾਨ ਸਾਹਿਬ, ਕਿ ਸਾਨੂੰ ਮਿਲ ਕੇ ਸਾਡੀ ਮਾੜੀ ਗੱਲ, ਮਾੜੀ ਮੁਸ਼ਕਲਾਂ ਸੁਣੋ ਸਾਡੀਆਂ ਤੇ ਉਹਦਾ ਹੱਲ ਕਰਵਾਓ।
ਕਿਸ ਚੀਜ਼ ਦੇ ਕਿਸ ਤਰ੍ਹਾਂ ਦੇ ਹੱਲ ਭਾਲਦੇ ਹੋ ਤੁਸੀਂ?
ਜਿਹੜੇ ਦੇਖੋ, ਹੱਲ ਤਾਂ ਸਾਡੇ ਕੋਈ ਪਰਸਨਲ ਹੱਲ ਤਾਂ ਹੈ ਹੀ ਨਹੀਂ ਜੀ। ਸਾਡੇ ਤਾਂ ਇਸ ਦਾ ਸਾਡੀ ਡਿਮਾਂਡ ਇਹ ਹੈ ਜੀ ਕਿ ਸੜਕ ਸੁਰੱਖਿਆ ਤੇ ਜਿਹੜੇ ਨਸ਼ੇੜੀ ਰਾਤ ਨੂੰ, ਕਿ ਦਿਨ ਰਾਤ ਕਾਵੜ ਚੱਲਦੀ ਹੈ ਜੀ, ਇਹ ਆਸਥਾ ਦਾ ਵਿਸ਼ੇ ਹੈ ਕਿ ਉਹਦੇ ਆਸਥਾ ਦੇ ਵਿਸ਼ੇ ਦੇ ਉੱਤੇ, ਆਸਥਾ ਦਾ ਵਿਸ਼ੇ ਹੈ ਸਾਡਾ ਇਹ। ਸਾਡਾ ਜਿਹੜਾ ਮੇਨ ਮਕਸਦ ਹੈ ਜੀ ਕਿ ਜਿਹੜੀ ਲੁੱਟਾਂ ਖੋਹਾਂ ਹੁੰਦੀਆਂ ਰਾਤ ਨੂੰ ਜਾਂ ਕਿਸੇ ਦੇ ਸੱਟ ਫੇਟ ਵੱਜਦੀ ਹੈ, ਤਾਂ ਉਹ ਫਿਰ ਹਿੰਸਕ ਰੂਪ ਲੈ ਜਾਂਦਾ ਕੋਈ ਗੱਲ ਨੂੰ। ਆਸਥਾ ਤੇ ਜਦੋਂ ਗੱਲ ਆ ਜਾਂਦੀ ਹੈ, ਫਿਰ ਮਾਹੌਲ ਖਰਾਬ ਹੋਣ ਵਾਲੀ ਗੱਲ ਹੋ ਜਾਂਦੀ ਹੈ।
ਹੁਣ ਤਾਂ ਪੰਜਾਬ ਸਰਕਾਰ ਨੇ ਉਹ ਹਾਈਵੇ ਦੇ ਉੱਪਰ ਗੱਡੀਆਂ ਚਲਾਈਆਂ, ਉਹਦਾ ਵੀ ਬੈਨੀਫਿਟ ਤੁਹਾਨੂੰ ਮਿਲ ਸਕਦਾ ਬਹੁਤ ਵਧੀਆ।
ਹਾਂਜੀ, ਅਸੀਂ ਤਾਂ ਸਰਕਾਰ ਨੂੰ ਕਹਿੰਦੇ ਹਾਂ ਕਿ ਤੁਸੀਂ 112 ਨੰਬਰ ਗੱਡੀਆਂ ਚਲਾਈਆਂ, ਬੜਾ ਵਧੀਆ ਉਪਰਾਲਾ ਕੀਤਾ ਜੀ, ਕਿ ਜੇ ਸਰਕਾਰ ਉਹੀ ਗੱਡੀਆਂ ਸ਼ੰਭੂ ਬਾਰਡਰ ਤੋਂ, ਜਿਹੜਾ ਪੰਜਾਬ ਦੇ ਵਿੱਚ ਜਿੰਨੇ ਵੀ ਐਂਟਰੀ ਪੁਆਇੰਟ ਹੈ ਹਰਿਆਣੇ ਤੋਂ ਕਾਵੜ ਆਉਂਦੇ ਰਸਤੇ ਹੈ, ਤੇ ਉਹ ਸਾਰੇ ਰੂਟਾਂ ਦੇ ਉੱਤੇ ਗੱਡੀਆਂ ਨੂੰ ਅਲਰਟ ਕਰਦੇ, ਉਹ ਤਾਂ ਦਿਨ ਰਾਤ ਚੱਲਦੀਆਂ ਹੀ ਹੈ ਨਾ ਜੀ, ਕਿ ਕਾਵੜ ਯਾਤਰਾ ਆ ਰਹੀ ਹੈ ਭਾਈ, ਇਹਨਾਂ ਦਾ ਵਿਸ਼ੇਸ਼ ਧਿਆਨ ਰੱਖੋ। ਤਾਂ ਸਰਕਾਰ ਤੇ ਕੋਈ ਨਜਾਇਜ਼ ਕੋਈ ਮਾਲੀ ਬੋਝ ਤਾਂ ਨਹੀਂ ਪੈਣਾ ਨਾ ਇਸ ਗੱਲ ਦਾ।
ਚਲੋ, ਇਹ ਸੀ ਸਮੂਹ ਕਾਵੜ ਸੰਘ ਦੇ ਪ੍ਰਧਾਨ ਨੀਰਜ ਚੌਧਰੀ ਜੀ। ਹੁਣ ਤੁਹਾਡੀ ਗੱਲਬਾਤ ਅਸੀਂ ਕਰਾਉਂਦੇ ਹਾਂ ਸਮੂਹ ਕਾਵੜ ਸੰਘ ਦੇ ਪ੍ਰੈਸ ਸਕੱਤਰ ਮਨਦੀਪ ਜੀ ਨਾਲ ਤੇ ਉਹਨਾਂ ਤੋਂ ਜਾਣਦੇ ਹਾਂ ਕਾਵੜ ਸੰਬੰਧੀ ਹੋਰ ਦਿੱਕਤਾਂ, ਪਰੇਸ਼ਾਨੀਆਂ ਤੇ ਇਹਦੇ ਵਿੱਚ ਵਰਤੀਆਂ ਜਾਣ ਵਾਲੀਆਂ ਸਾਵਧਾਨੀਆਂ ਬਾਰੇ। ਅਸੀਂ ਜਾਣਨਾ ਚਾਹੁੰਦੇ ਵੀ ਜਿਹੜੀ ਹੁਣ ਇਹ ਕਾਵੜ ਜਾਣੀ ਹੈ, ਕਦੋਂ ਜਾਣੀ ਹੈ ਤੇ ਆਪਣੇ ਤੋਂ ਕੀ ਪ੍ਰਬੰਧ ਕੀਤੇ ਗਏ ਨੇ ਕਾਵੜ ਵਾਸਤੇ ਤੇ ਇਹਦੀ ਵਾਪਸੀ ਲਈ ਕੀ ਪ੍ਰਬੰਧ ਕੀਤੇ ਗਏ ਨੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼ੰਕਰ ਦੀ ਜੀ। ਜਿਹੜਾ ਤੁਸੀਂ ਜਾਣ ਬਾਰੇ ਪੁੱਛਿਆ ਜੀ, ਇਸ ਵਾਰ ਜਿਹੜਾ ਮਹਾਸ਼ਿਵਰਾਤਰੀ ਦਾ ਤਿਉਹਾਰ ਹੈ, ਇਹ 8 ਮਾਰਚ ਦਾ ਆ ਰਿਹਾ ਹੈ ਤੇ ਸਾਰੀ ਜਿਹੜੀ ਕਾਵੜ ਯਾਤਰਾ ਹੈ, ਉਹ 8 ਮਾਰਚ ਤੋਂ ਪਹਿਲਾਂ ਪਹਿਲਾਂ ਆਪਦੇ ਆਪਦੇ ਸ਼ਿਵਾਲਿਆਂ ਦੇ ਵਿੱਚ ਪਹੁੰਚਣੀ ਹੈ। ਤੇ ਉਸ ਹਿਸਾਬ ਨਾਲ ਉਹਨਾਂ ਦਾ ਜਾਣ ਦਾ ਪਲਾਨ ਹੈ ਜੀ। ਕੋਈ 1 ਤਰੀਕ ਨੂੰ ਜਾ ਰਿਹਾ ਹੈ, 1 ਮਾਰਚ ਨੂੰ ਜਾ ਰਿਹਾ ਹੈ, ਕੋਈ 3 ਮਾਰਚ ਨੂੰ ਜਾ ਰਿਹਾ ਹੈ। ਕੋਈ ਜਿਹੜੇ ਸਿੰਗਲ ਕਾਵੜ ਲੈ ਕੇ ਆਉਂਦੇ ਆ, ਉਹ ਪਹਿਲਾਂ ਜਾਣਗੇ ਕਿਉਂਕਿ ਉਹਨਾਂ ਨੂੰ ਟਾਈਮ ਵੱਧ ਲੱਗਦਾ ਜੀ। ਜਿਹੜੇ ਡਬਲ ਪੜਾਅ ਵਾਲੇ ਆ, ਉਹਨਾਂ ਨੂੰ ਹੋਰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਦਾ। ਜਿਹੜੇ ਡਾਕ ਵਾਲੇ ਆ, ਉਹਨਾਂ ਨੂੰ ਵਾਪਸੀ ਤੇ 72 ਘੰਟਿਆਂ ਦਾ ਸਮਾਂ ਲੱਗਦਾ, ਬਾਕੀ ਇੱਕ ਦਿਨ ਜਾਣ ਦਾ, ਇੱਕ ਦਿਨ ਉੱਥੇ ਕਾਵੜ ਭਰਨ ਦਾ। ਉਸ ਤਰੀਕੇ ਨਾਲ ਉਹ ਸਭ ਨੇ ਆਪਦੇ ਆਪਦੇ ਸਿਸਟਮ ਬਣਾਏ ਹੋਏ ਆ, ਸਾਰੇ ਕਾਵੜ ਸੰਘਾਂ ਨੇ, ਸਾਰੇ ਸ਼ਿਵ ਭਗਤਾਂ ਨੇ, ਜਿਵੇਂ ਵੀ ਉਹ ਉਸ ਸਮੇਂ ਤਕਰੀਬਨ ਤਕਰੀਬਨ ਇਹ ਹੈ ਵੀ 1 ਤਰੀਕ ਤੋਂ ਜਾਣੇ ਸ਼ੁਰੂ ਹੋ ਜਾਣਗੇ ਜੀ ਸ਼ਿਵ ਭਗਤ, ਤੇ 7 ਤਰੀਕ ਸ਼ਾਮ ਨੂੰ, ਕੋਈ 8 ਨੂੰ ਸਵੇਰੇ, ਬਸ 8 ਤੋਂ ਪਹਿਲਾਂ ਪਹਿਲਾਂ ਸਾਰੇ ਵਾਪਸ ਪਹੁੰਚ ਜਾਣਗੇ।
ਸਮੂਹ ਕਾਵੜ ਸੰਘ ਵੱਲੋਂ ਇਸ ਵਾਰ ਕਾਵੜੀਆਂ ਲਈ ਕੀ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ?
ਸਮੂਹ ਕਾਵੜ ਸੰਘ ਵੱਲੋਂ ਕਾਵੜੀਆਂ ਦੀ ਸਹੂਲਤਾਂ ਵਾਸਤੇ ਹਰ ਸਾਲ ਹੀ ਪ੍ਰਬੰਧ ਕੀਤੇ ਜਾਂਦੇ ਆ ਜੀ। ਹਰਿਦੁਆਰ ਵਿਖੇ ਰਹਿਣ ਦੇ ਲਈ ਧਰਮਸ਼ਾਲਾ ਦਾ ਪ੍ਰਬੰਧ ਕੀਤਾ ਜਾਂਦਾ, ਮਤਲਬ ਜੇ ਕਿਸੇ ਨੂੰ ਕੋਈ ਧਰਮਸ਼ਾਲਾ ਲੈਣ 'ਚ ਦਿੱਕਤ ਆਉਂਦੀ ਹੈ, ਉੱਥੇ ਸਮੂਹ ਕਾਵੜ ਸੰਘ ਹੈਲਪ ਕਰਦਾ ਜੀ। ਵਾਪਸੀ ਦੌਰਾਨ ਰਸਤੇ ਦੇ ਵਿੱਚ ਕਿਸੇ ਨੂੰ ਕਾਵੜ ਨੂੰ ਸਮੱਸਿਆ ਆਉਂਦੀ ਹੈ, ਕੋਈ ਮੈਡੀਕਲ ਦੀ ਸਮੱਸਿਆ ਆਉਂਦੀ ਹੈ, ਕੋਈ ਭਗਵਾਨ ਨਾ ਕਰੇ ਕੋਈ ਦੁਰਘਟਨਾ ਹੋ ਜਾਂਦੀ ਹੈ, ਉੱਥੇ ਸਮੂਹ ਕਾਵੜ ਸੰਘ ਹਰ ਸਮੇਂ ਹੈਲਪ ਲਈ ਤਿਆਰ ਰਹਿੰਦਾ ਹੈ। ਤੇ ਇਸ ਤੋਂ ਬਿਨਾਂ ਰਾਤ ਦੇ ਸਮੇਂ ਚੱਲਣ ਲਈ ਰਿਫਲੈਕਟਰ ਵਾਲੀਆਂ ਜਾਕਟਾਂ ਦਾ ਪ੍ਰਬੰਧ ਕੀਤਾ ਜਾਂਦਾ ਜੀ ਸੁਰੱਖਿਆ ਲਈ। ਤੇ ਇੱਕ ਮੋਬਾਈਲ ਵੈਨ ਵੀ ਚਲਾਈ ਜਾਂਦੀ ਹੈ ਸਮੂਹ ਕਾਵੜ ਸੰਘ ਵੱਲੋਂ ਰਸਤੇ ਦੇ ਵਿੱਚ। ਹੋਰ ਵੱਖੋ ਵੱਖ ਸ਼ਿਵਰਾਂ ਦੇ ਵਿੱਚ ਸਹਾਇਤਾ ਦਿੱਤੀ ਜਾਂਦੀ ਹੈ। ਰਾਮਪੁਰਾ ਫੂਲ ਵਿਖੇ ਮਤਲਬ ਕਾਵੜ ਸੰਘ ਦੇ ਸਹਿਯੋਗ ਨਾਲ ਦੋ ਕਾਵੜ ਸੰਘ ਹੈ, ਦੋ ਤਿੰਨ ਕਾਵੜ ਸੰਘ ਜਿਹੜੇ ਇੱਥੇ ਭੰਡਾਰਾ ਲਾਉਂਦੇ ਆ, ਉੱਥੇ ਸਮੂਹ ਕਾਵੜ ਸੰਘ ਦਾ ਸਹਿਯੋਗ ਰਹਿੰਦਾ ਹੈ। ਬਸ ਇਸ ਤਰ੍ਹਾਂ ਦੀਆਂ ਸਹੂਲਤਾਂ, ਹੋਰ ਵੀ ਕੋਈ ਵੀ ਕਿਸੇ ਕਿਸਮ ਦੀ ਦਿੱਕਤ ਪਰੇਸ਼ਾਨੀ ਕਾਵੜੀਆਂ ਨੂੰ ਆਉਂਦੀ ਹੈ ਤਾਂ ਸਮੂਹ ਕਾਵੜ ਸੰਘ ਤਿਆਰ ਰਹਿੰਦਾ ਜੀ ਹਰ ਸਮੇਂ।
ਇੱਕ ਮਨਦੀਪ ਜੀ, ਇਹ ਜਾਣਨਾ ਚਾਹੁੰਦੇ ਹਾਂ ਵੀ ਜਿਹੜੇ ਹੁਣ ਨਵੇਂ ਕਈ ਮੁੰਡੇ ਹੋਰ ਉਹਨਾਂ ਤੇ ਦੇਖ ਕੇ, ਕਾਵੜੀਆਂ ਨੂੰ ਦੇਖ ਕੇ ਉਹ ਵੀ ਕਾਵੜ ਲੈ ਕੇ ਆਉਣਾ ਚਾਹੁੰਦੇ ਆ।
ਹਾਂਜੀ।
ਤਾਂ ਇਹ 'ਚ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਉਹਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਕਾਵੜ ਆ ਕੌਣ ਲਿਆ ਸਕਦਾ, ਕੀ ਕੀ ਇਹਦੇ ਵਿੱਚ ਸਾਵਧਾਨੀਆਂ ਰੱਖਣੀਆਂ ਪੈਂਦੀਆਂ ਨੇ, ਕਿਸ ਤਰ੍ਹਾਂ ਇਹ ਬੰਦਿਸ਼ਾਂ ਨੇ, ਕਿਹੜੀਆਂ ਕਿਹੜੀਆਂ ਬੰਦਿਸ਼ਾਂ ਨੇ, ਉਹ ਕੀ ਹੈ?
ਬੰਦਿਸ਼ਾਂ ਕੋਈ ਨਹੀਂ ਜੀ। ਇਹ ਕਾਵੜ ਯਾਤਰਾ ਇੱਕ ਸ਼ਰਧਾ ਦਾ ਵਿਸ਼ਾ ਹੈ। ਜੋ ਵੀ ਭਗਤ ਭਗਵਾਨ ਸ਼ੰਕਰ ਜੀ ਦੇ ਵਿੱਚ ਸ਼ਰਧਾ ਰੱਖਦਾ ਹੈ, ਭਗਵਾਨ ਸ਼ੰਕਰ ਜੀ ਦੀ ਆਰਾਧਨਾ ਕਰਨਾ ਚਾਹੁੰਦਾ ਹੈ, ਉਹ ਕਾਵੜ ਲਿਆ ਸਕਦਾ ਹੈ।
ਬੰਦਿਸ਼ ਕੋਈ ਨਹੀਂ, ਸ਼ਰਧਾ ਹੈ, ਸ਼ੁੱਧਤਾ ਹੈ ਜੀ ਮੇਨ ਤਾਂ। ਕਾਵੜ ਯਾਤਰਾ ਦੇ ਦੌਰਾਨ ਸ਼ੁੱਧਤਾ ਹੁੰਦੀ ਹੈ। ਇੱਕ ਤਾਂ ਖਾਣ ਪੀਣ ਦੇ ਵਿੱਚ ਸਾਤਵਿਕ ਭੋਜਨ ਦਾ ਇਹਦੇ 'ਚ ਮਹੱਤਤਾ ਦੱਸੀ ਗਈ ਹੈ, ਕਿਉਂਕਿ ਆਪਾਂ ਆਮ ਤੌਰ ਤੇ ਕਹਿੰਦੇ ਹਾਂ ਵੀ ਜੈਸਾ ਖਾਓ ਅੰਨ ਵੈਸਾ ਬਣੇਗਾ ਮਨ। ਇਹਦੇ ਵਿੱਚ ਮਨ ਦੀ ਸ਼ੁੱਧਤਾ ਆਉਂਦੀ ਹੈ ਖਾਣੇ ਤੋਂ। ਇਹਦੇ ਵਿੱਚ ਇੱਕ ਤਾਂ ਜਦੋਂ ਵੀ ਕਾਵੜ ਚੱਕਦਾ ਕਾਵੜੀਆ, ਉਹਦਾ ਵਰਤ ਰੱਖਿਆ ਹੁੰਦਾ ਜੀ, ਅਨਾਜ ਦਾ ਪਰਹੇਜ਼ ਹੁੰਦਾ ਕਾਵੜ ਚੱਕਣ ਦੇ ਦੌਰਾਨ। ਜੇ ਉਹ ਜਿੱਥੇ ਉਹ ਰੈਸਟ ਕਰਦੇ ਆ, ਅਨਾਜ ਖਾਂਦੇ ਆ, ਤਾਂ ਉਸ ਤੋਂ ਬਾਅਦ ਇਸ਼ਨਾਨ ਕਰਕੇ ਕਾਵੜ ਚੱਕਦੇ ਆ। ਜੇ ਜੰਗਲ ਪਾਣੀ ਜਾਂਦੇ ਆ ਤਾਂ ਉਹ ਇਸ਼ਨਾਨ ਕਰਕੇ ਕਾਵੜ ਚੱਕਦੇ ਆ। ਵਸਤਰ ਹਮੇਸ਼ਾ ਸਾਫ਼ ਹੋਣੇ ਚਾਹੀਦੇ ਆ। ਜਿਹੜੇ ਵਸਤਰਾਂ ਦੇ ਵਿੱਚ ਜੰਗਲ ਪਾਣੀ ਗਏ ਆ, ਉਹ ਧੋਤੇ ਜਾਂਦੇ ਆ। ਉਸ ਤੋਂ ਇਲਾਵਾ ਸਾਧ ਬਿਰਤੀ ਵਾਲਾ ਕੰਮ ਹੁੰਦਾ ਜੀ, ਕੋਈ ਕੰਘਾ, ਸ਼ੀਸ਼ਾ, ਸ਼ੈਂਪੂ, ਤੇਲ, ਸਾਬਣ, ਇਹ ਦਾ ਪਰਹੇਜ਼ ਹੁੰਦਾ। ਜਿਵੇਂ ਸਾਧਾਂ ਵਾਂਗੂ ਸੌਣ ਦਾ ਇਹ ਵੀ ਜਾਂ ਤਾਂ ਕਾਵੜੀਏ ਫਰਸ਼ ਤੇ ਸੌਂਦੇ ਆ ਜਾਂ ਲੱਕੜ ਦੇ ਮੰਜੇ ਤੇ ਸੌਂਦੇ ਆ, ਬੁਣੇ ਹੋਏ ਮੰਜੇ ਤੇ ਨਹੀਂ ਸੌਂਦੇ। ਤਾਂ ਸ਼ਰਧਾ ਅਨੁਸਾਰ ਹੈ ਜੀ, ਮਤਲਬ ਵੱਧ ਤੋਂ ਵੱਧ ਜਿੰਨੀ ਸ਼ਰਧਾ ਰੱਖੀ ਜਾਵੇ, ਜਿੰਨੀ ਸ਼ੁੱਧਤਾ ਰੱਖੀ ਜਾਵੇ, ਓਮ ਨਮੋ ਸ਼ਿਵਾਏ ਦਾ, ਹਰ ਹਰ ਮਹਾਦੇਵ ਦਾ ਜਾਪ ਕਰਦੇ ਹੋਏ, ਮਤਲਬ ਸੰਸਾਰ ਤੋਂ, ਇਹਦਾ ਕਾਵੜ ਯਾਤਰਾ ਦਾ ਕੀ ਹੈ ਜੀ, ਵੀ ਸੰਸਾਰ ਤੋਂ ਮਨ ਹਟਾ ਕੇ ਭਗਵਾਨ ਦੇ ਨਾਲ ਬਿਰਤੀ ਲਾ ਕੇ ਤੁਸੀਂ ਗੰਗਾ ਜਲ ਲੈ ਕੇ ਆਉਂਦੇ ਹੋ ਤੇ ਭਗਵਾਨ ਨੂੰ ਅਰਪਿਤ ਕਰਦੇ ਹੋ, ਇਹੀ ਕਾਵੜ ਯਾਤਰਾ ਹੈ ਜੀ।
ਤੇ ਕਾਵੜ ਇੱਥੇ ਪਹੁੰਚਣ ਉਪਰੰਤ ਉਹਨਾਂ ਲਈ ਕਾਵੜੀਆਂ ਦਾ ਸਵਾਗਤ ਕਿਸ ਤਰ੍ਹਾਂ ਕਰਿਆ ਜਾਊ?
ਕਾਵੜ ਦਾ ਸਵਾਗਤ ਹਰ ਸਾਲ ਬੜੇ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਜੀ। ਸਾਡੇ ਇੱਥੇ ਸ਼ਿਵਰ ਲੱਗਦਾ ਹੈ ਬਾਹਰ ਜੀਟੀ ਰੋਡ ਤੇ, ਪੀਬੀ ਕੋਲਡ ਸਟੋਰ ਵਿਖੇ ਸ਼ਿਵਰ ਲੱਗਦਾ ਹੈ ਜਾਂ ਸਾਡੇ ਬਾਲਾ ਜੀ ਮੰਦਿਰ ਵਿਖੇ ਸ਼ਿਵਰ ਲੱਗਦਾ ਹੈ ਵਾਰੀ ਵਾਰੀ ਨਾਲ। ਤੇ ਉੱਥੇ ਸਾਰੇ ਕਾਵੜੀਏ ਇਕੱਠੇ ਹੋ ਕੇ, ਰਾਮਪੁਰਾ ਫੂਲ ਦੀ ਕਾਵੜ ਦਾ ਮੈਂ ਦੱਸ ਰਿਹਾ ਤੁਹਾਨੂੰ ਮੇਨ, ਮਤਲਬ ਕਾਵੜ ਤਾਂ ਰੁਕਦੀ ਹੈ ਉੱਥੇ ਹੋਰ ਵੀ ਸ਼ਹਿਰਾਂ ਦੀ, ਰਾਮਪੁਰਾ ਫੂਲ ਦੀ ਸਾਰੀ ਕਾਵੜ ਉੱਥੇ ਇਕੱਠੀ ਹੋ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਸਾਰੇ ਕਾਵੜੀਆਂ ਨੂੰ ਸਮੂਹਿਕ ਰੂਪ ਦੇ ਵਿੱਚ ਸ਼ਹਿਰ ਦੇ ਵਿੱਚ ਨਗਰ ਫੇਰੀ ਦੇ ਰੂਪ ਵਿੱਚ ਐਂਟਰ ਹੁੰਦੀ ਹੈ। ਪੁਸ਼ਪ ਵਰਸ਼ਾ ਹੁੰਦੀ ਹੈ ਕਾਵੜੀਆਂ ਤੇ ਸ਼ਹਿਰ ਵਾਸੀਆਂ ਵੱਲੋਂ, ਸਵਾਗਤੀ ਗੇਟ ਲਾਏ ਜਾਂਦੇ ਹੈ, ਜਗ੍ਹਾ ਜਗ੍ਹਾ ਕਾਵੜੀਆਂ ਦੇ ਸਵਾਗਤ ਲਈ ਛਬੀਲਾਂ ਲੱਗਦੀਆਂ ਖਾਣ ਪੀਣ ਦੇ ਸਮਾਨ ਦੀਆਂ, ਭਜਨ ਕੀਰਤਨ ਹੁੰਦਾ, ਸਾਰੇ ਮੰਦਰਾਂ ਦੇ ਵਿੱਚ ਪ੍ਰਬੰਧ ਹੁੰਦੇ ਆ, ਸਾਰੇ ਮੰਦਰਾਂ ਵਿੱਚ ਆਪੋ ਆਪਣੇ ਤਰੀਕੇ ਨਾਲ ਮੰਦਰ ਸਜਾਏ ਜਾਂਦੇ ਆ। ਕਾਵੜੀਆਂ ਦੇ ਲਈ ਖਾਣ ਪੀਣ ਦਾ ਪ੍ਰਬੰਧ ਹੁੰਦਾ ਹੈ, ਦਿਨ ਦੇ ਸਮੇਂ, ਰਾਤ ਦੇ ਸਮੇਂ ਵਰਤ ਵਾਲਾ ਖਾਣਾ, ਫਲੋਹਾਰ ਜੋ ਵੀ ਉਹਨਾਂ ਨੂੰ ਚਾਹੀਦਾ ਉਹ ਉਹਨਾਂ ਵਾਸਤੇ ਹੁੰਦਾ। ਉਸ ਤੋਂ ਬਾਅਦ ਭਗਵਾਨ ਸ਼ੰਕਰ ਜੀ ਨੂੰ ਜਲ ਚੜ੍ਹਾਉਂਦੇ ਆ ਉਹ ਕਾਵੜੀਏ ਵਾਰੀ ਨਾਲ ਆਪਦੀ ਨਾਲ। ਅਗਲੇ ਦਿਨ ਫਿਰ ਸਾਰੇ ਮੰਦਰਾਂ ਦੇ ਵਿੱਚ ਹਵਨ ਯੱਗ ਹੁੰਦੇ ਆ, ਭੰਡਾਰਾ ਹੁੰਦਾ, ਇਸ ਤਰ੍ਹਾਂ ਦੇ ਪ੍ਰਬੰਧ ਹੁੰਦੇ ਆ ਜੀ। ਬੜੀ ਸ਼ਰਧਾ ਦੇ ਨਾਲ ਤੇ ਉਤਸ਼ਾਹ ਦੇ ਨਾਲ ਸਾਡੇ ਰਾਮਪੁਰਾ ਫੂਲ ਦੇ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਂਦਾ ਜੀ।
ਹੁਣ ਤੁਹਾਡੇ ਜਿਹੜੇ ਸਮੂਹ ਕਾਵੜ ਸੰਘ ਹੈ, ਇਹਦੇ ਵਿੱਚ ਕਿੰਨੇ ਕਾਵੜ ਸੰਘ ਹੁੰਦੇ ਆ, ਮੰਦਰਾਂ ਦੇ ਕਾਵੜ ਸੰਘ ਹੁੰਦੇ ਆ ਤੇ ਕਿੰਨੇ ਕੁ ਮੈਂਬਰ ਨੇ ਆਪਣੇ?
ਸਾਡੇ ਸਮੂਹ ਕਾਵੜ ਸੰਘ ਦੇ ਨਾਲ ਤਕਰੀਬਨ ਸ਼ਹਿਰ ਦੇ ਸਾਰੇ ਕਾਵੜ ਸੰਘ ਜੁੜੇ ਹੋਏ ਆ ਜੀ।
ਕਿੰਨੇ ਕਿੰਨੇ ਗਿਣਤੀ?
37 ਕਾਵੜ ਸੰਘ ਅੱਜ ਸਮੂਹ ਕਾਵੜ ਸੰਘ ਦੇ ਨਾਲ ਜੁੜੇ ਹੋਏ ਆ ਜੀ। ਉਹਨਾਂ ਦੇ 37 ਦੇ 37 ਕਾਵੜ ਸੰਘਾਂ ਦੇ ਵਿੱਚੋਂ ਮੈਂਬਰ ਲੈ ਕੇ ਇੱਕ ਬਾਡੀ ਬਣਾਈ ਗਈ ਹੈ ਸਮੂਹ ਕਾਵੜ ਸੰਘ ਦੇ ਨਾਮ ਤੇ, ਤੇ ਜਿਹੜੀ ਕਿ ਸਾਰੇ ਸ਼ਹਿਰ ਦੇ ਕਾਵੜੀਆਂ ਦਾ ਖਿਆਲ ਰੱਖਦੀ ਹੈ, ਉਹਨਾਂ ਦੀ ਸੇਵਾ ਦੇ ਵਿੱਚ ਹਰ ਸਮੇਂ ਰਹਿੰਦੀ ਹੈ ਜੀ।
ਇਹ ਸੀ ਉਹ ਸਮੂਹ ਕਾਵੜ ਸੰਘ ਦੀ ਮਾਲਾ, ਜਿਹੜੀ ਕਿ ਵੱਖ-ਵੱਖ ਮਣਕਿਆਂ ਤੋਂ ਤਿਆਰ ਹੋ ਕੇ ਉਹ ਬਣੀ ਹੋਈ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਕਾਵੜੀਆਂ ਲਈ ਸ਼ਿਵਰ ਲਗਾਏ ਜਾਂਦੇ ਆ, ਵੀ ਉਹ ਸ਼ਿਵਰਾਂ ਦੇ ਵਿੱਚ ਕਿਸ ਤਰ੍ਹਾਂ ਕਾਵੜੀਆਂ ਦੇ ਪ੍ਰਬੰਧ ਕੀਤੇ ਜਾਂਦੇ ਹਨ, ਉਸ ਲਈ ਆਪਾਂ ਜਾਣਕਾਰੀ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਸੋਹਣ ਜੀ, ਸੋਹਣ ਜੀ, ਤੁਹਾਡੇ ਵੱਲੋਂ ਕਾਵੜੀਆਂ ਦੀ ਸੇਵਾ ਲਈ ਸ਼ਿਵਰ ਲਗਾਇਆ ਜਾਂਦਾ ਹੈ, ਉਸ ਸੰਬੰਧੀ ਜਾਣਕਾਰੀ, ਕਿਸ ਤਰ੍ਹਾਂ ਇਹ ਸ਼ਿਵਰ ਲਾਇਆ ਜਾਂਦਾ, ਕਿਸ ਤਰ੍ਹਾਂ ਤੇ ਕਾਵੜੀਆਂ ਲਈ ਕੀ ਕੀ ਸਹੂਲਤ ਹੁੰਦੀ ਹੈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼ੰਕਰ ਦੀ। ਇਹ ਸ਼ਿਵਰ ਜੀ ਸਿੱਖ ਭਗਤ ਕਾਵੜੀਆਂ ਲਈ ਲਗਾਇਆ ਜਾਂਦਾ ਜੀ। ਜਦੋਂ ਵੀ ਯਾਤਰਾ ਸ਼ੁਰੂ ਹੁੰਦੀ ਹੈ, ਉਸ ਦਿਨ ਤੋਂ ਅਸੀਂ ਕਾਵੜ ਸ਼ਿਵਰ ਮਤਲਬ ਲਗਾਉਣੇ ਆ। ਜਿਹੜੇ ਭਗਤ ਜਾਂਦੇ ਆ, ਬੜੀ ਸ਼ਰਧਾ ਨਾਲ ਸਾਰਾ ਅਸੀਂ ਸ਼ਿਵਰ ਦਾ ਪ੍ਰਬੰਧ ਕਰਦੇ ਹਾਂ ਜੀ। ਉਹਨਾਂ ਵਾਸਤੇ ਰਹਿਣ ਦਾ, ਨਹਾਉਣ ਦਾ, ਖਾਣੇ ਦਾ ਸਾਰਾ, ਮਤਲਬ ਕਿ ਜਿਹੜੀ ਵੀ ਜ਼ਰੂਰਤ ਉਹਨਾਂ ਨੂੰ ਹੁੰਦੀ ਹੈ, ਪੂਰੀ ਕੋਸ਼ਿਸ਼ ਕਰਦੇ ਹਾਂ। ਇਹ ਸ਼ਿਵਰ ਸਾਰੇ ਸ਼ਹਿਰ ਰਾਮਪੁਰਾ ਫੂਲ ਦੇ ਸਹਿਯੋਗ ਨਾਲ, ਸਮੂਹ ਕਾਵੜ ਸੰਘ ਦੇ ਸਹਿਯੋਗ ਨਾਲ, ਸਭ ਤੋਂ ਜੋ ਵੀ ਸ਼ਰਧਾ ਕੋਈ ਦਾਨ ਪਾਤਰ ਕੁਛ ਵੀ ਪਾਉਣਾ ਚਾਹੁੰਦਾ ਹੈ, ਉਹ ਤੋਂ ਪਵਾ ਕੇ ਜੀ ਪੂਰੀ ਸ਼ਰਧਾ ਨਾਲ ਉਹਨੂੰ ਚਲਾਉਂਦੇ ਹਾਂ ਸ਼ਿਵਰ ਨੂੰ ਜੀ।
ਇਹ 'ਚ ਖਾਣ ਪੀਣ ਤੋਂ ਇਲਾਵਾ ਕੋਈ ਹੋਰ ਮੈਡੀਕਲ ਸਹੂਲਤ ਵਗੈਰਾ ਕੁਛ?
ਸਾਰਾ ਜੀ ਇਹਦੇ ਵਿੱਚ ਤੁਹਾਨੂੰ ਦੱਸਿਆ ਹੈ ਵੀ ਖਾਣ ਪੀਣ ਦਾ, ਰਹਿਣ ਸਹਿਣ ਦਾ ਜੀ, ਮੈਡੀਸਨ ਦਾ ਵੀ ਕੈਂਪ ਵਿੱਚ ਲਗਾਇਆ ਜਾਂਦਾ ਹੈ ਜੀ। ਜਿਹਨੂੰ ਕੋਈ ਜ਼ਰੂਰਤ ਪੈਂਦੀ ਹੈ ਕੋਈ ਦਵਾਈ ਦੀ, ਕੋਈ ਭਗਤ ਨੂੰ ਕੁਛ ਵੀ ਲੋੜ ਹੈ ਤਾਂ ਉਹ ਮਤਲਬ ਪ੍ਰਬੰਧ ਕਰੀਦਾ ਜੀ।
ਕਿੰਨੇ ਘੰਟੇ ਚੱਲਦਾ ਇਹ ਦਿਨ ਵਿੱਚ?
ਇਹ 24 ਘੰਟੇ ਜੀ ਲਗਾਤਾਰ ਚੱਲਦਾ ਜੀ, ਮਤਲਬ ਕਿ ਜਿੰਨੇ ਦੇਰ ਯਾਤਰਾ ਚੱਲਦੀ ਹੈ ਜੀ ਲਗਾਤਾਰ ਮਤਲਬ ਕਿ ਸ਼ਿਵਰ ਦਾ ਪ੍ਰਬੰਧ ਅਸੀਂ ਚਲਾ ਕੇ ਰੱਖਦੇ ਹਾਂ ਜੀ। ਕੋਈ ਵੀ ਟਾਈਮ ਹੋਵੇ, ਕਿਸੇ ਵੀ ਟਾਈਮ ਹੋਵੇ, ਜੇ ਰਸਤੇ 'ਚ ਵੀ ਕਿਸੇ ਭਗਤ ਨੂੰ ਚੀਜ਼ ਦੀ ਲੋੜ ਪਵੇ, ਸਾਡੇ ਕੋਲ ਫੋਨ ਆਵੇ, ਅਸੀਂ ਐਟ ਏ ਟਾਈਮ ਉਹਦੇ ਕੋਲੇ ਪਹੁੰਚਣ ਦੀ ਕੋਸ਼ਿਸ਼ ਕਰਦੇ।
ਇਹ ਜਿਵੇਂ ਪਹਿਲਾਂ ਚੱਲਦਾ ਹੁੰਦਾ ਵੀ ਸ਼ਿਵਰ ਦੇ ਵਿੱਚ ਕੋਈ ਜਿਵੇਂ ਸਿਗਰਟ ਬੀੜੀ ਵਗੈਰਾ ਜਾਂ ਹੋਰ ਮਿਲ ਦਿੱਤਾ ਜਾਂਦਾ ਵੀ ਸੁਲਫਾ ਵਗੈਰਾ ਕਹਿੰਦੇ ਸੀ ਵੀ ਉਹ ਹੁਣ ਵੀ ਚੱਲਦਾ ਹੈ ਜਾਂ?
ਨਹੀਂ ਜੀ, ਕੋਈ ਆਪਣਾ ਕਾਵੜ ਸ਼ਿਵਰ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਨਸ਼ਾ ਬਿਲਕੁਲ ਵੀ ਨਹੀਂ।
ਜਿਹੜੇ ਸ਼ਿਵਰ ਲੱਗਦੇ ਆ ਰਾਮਪੁਰੇ ਤੋਂ ਕਿੰਨੇ ਸ਼ਿਵਰ ਲੱਗਦੇ, ਕਿੰਨੀ ਕੁ ਦੂਰੀ ਤੇ ਲੱਗਦੇ ਆ ਆਪਸੇ?
ਰਾਮਪੁਰਾ ਫੂਲ ਤੋਂ ਹਰਿਦੁਆਰ ਤੱਕ 13 ਸ਼ਿਵਰ ਮਤਲਬ ਕਿ ਲੱਗਦੇ ਆ ਜੀ, ਜਿਹਦੇ ਵਿੱਚੋਂ ਰਾਮਪੁਰਾ ਫੂਲ ਦੇ ਜ਼ਿਆਦਾਤਰ 7-8 ਤਾਂ ਰਾਮਪੁਰਾ ਫੂਲ ਦੇ ਆਪਣੇ ਜਿਹੜੇ ਮੈਂਬਰ ਨੇ ਲਗਾਉਂਦੇ ਆ ਜੀ, ਸਮੂਹ ਗਠ ਸਹਿਯੋਗ ਨਾਲ, ਸ਼ਹਿਰ ਦੇ ਸਹਿਯੋਗ ਨਾਲ।
ਤੁਹਾਡੇ ਗੱਡੀਆਂ ਸ਼ਿਵਰ ਕਿਸ ਨਾਂ ਤੇ ਲਾਇਆ ਜਾ ਰਿਹਾ, ਕਿੱਥੇ
ਸਾਡੇ ਹਾਂਜੀ ਸਿਪ ਆਪਣਾ ਸਾਡਾ ਹੀ ਸਿਪ ਭੋਲਾ ਕਾਵੜ ਸੰਘ ਮੇਲਾ ਰਾਮ ਧਰਮਸ਼ਾਲਾ ਚੋਂ ਇਹ ਲਾਇਆ ਜਾਂਦਾ ਜੀ, ਬਾਲਾ ਜੀ ਮੰਦਿਰ, ਗਿੱਲ ਕਲਾਂ, ਬਰਨਾਲਾ ਰੋਡ ਤੇ।
ਠੀਕ ਹੈ ਜੀ, ਇਹ ਰਾਮਪੁਰਾ ਫੂਲ ਤੋਂ 3 ਕਿਲੋਮੀਟਰ ਪਹਿਲਾਂ।
ਬਸ, ਹਾਂਜੀ।
ਹਾਂਜੀ ਰੋਮੀ ਜੀ, ਤੁਸੀਂ ਕਈ ਵਾਰ ਕਾਵੜ ਲੈ ਕੇ ਆਏ ਹੋ, ਇਹ ਕਾਵੜ ਦੇ ਵਿੱਚ ਕਿਸ ਤਰ੍ਹਾਂ ਦੇ ਬਸਤਰ ਪਹਿਨਣੇ ਚਾਹੀਦੇ, ਕੋਈ ਪਾਬੰਦੀ ਵਗੈਰਾ ਹੁੰਦੀ ਇਸ ਤੇ?
ਜੈ ਸ਼ੰਕਰ ਦੀ ਜੀ ਸਾਰਿਆਂ ਨੂੰ। ਇਹਦੇ 'ਚ ਪਾਬੰਦੀ ਤਾਂ ਕੋਈ ਨਹੀਂ ਹੈਗੀ ਜੀ, ਪਰ ਜ਼ਿਆਦਾਤਰ ਭਗਵੇ ਕੱਪੜੇ ਨਾਲ ਲਿਆਉਂਦੇ ਆ ਜੀ ਕਾਵਟ ਤੇ ਜਾਕਟਾਂ। ਹੁਣ ਸਾਡੇ ਕਾਵਟ ਸੰਘ ਜੀ ਜਿੱਦਾਂ ਦੇ ਨੀਰਜ ਚੌਧਰੀ ਜੀ ਬਣੇ ਆ, ਇਹ ਸਾਨੂੰ ਕਾਵਟ ਤੇ ਸਾਨੂੰ ਤੇ ਵੀ ਉਹ ਦਿੰਦੇ ਆ ਜੀ, ਜੈਕਟਾਂ ਪਾਉਣ ਨੂੰ ਦਿੰਦੇ ਆ ਰਿਫਲੈਕਟ ਵਾਲੀਆਂ ਜੀ।
ਕਿਸ ਤਰ੍ਹਾਂ ਦੇ ਕੱਪੜੇ ਲੈਣੇ ਚਾਹੀਦੇ, ਕਿਉਂਕਿ ਕਈ ਦਿਨਾਂ ਦਾ ਸਫ਼ਰ ਹੁੰਦਾ, ਫਿਰ ਐ ਚੱਕਣਾ, ਭਾਰ ਵੀ ਚੱਕਣਾ ਔਖਾ, ਔਰ ਉਹਨਾਂ ਨੂੰ ਧੋਣ ਕਰਨ ਦਾ ਕੀ ਸਿਸਟਮ ਹੁੰਦਾ?
ਗਰਮੀ 'ਚ ਤਾਂ ਜੀ ਜ਼ਿਆਦਾ ਅਸੀਂ ਕਾਟਨ ਦੇ ਕੱਪੜੇ ਲੈ ਕੇ ਜਾਂਦੇ ਆ ਜੀ ਉਹਦੇ 'ਚ, ਤੇ ਸਰਦੀ 'ਚ ਜਿਵੇਂ ਵੂਲਣ ਦੇ ਕੱਪੜੇ ਚੱਲਦੇ ਜੀ। ਕੋਈ ਇਹਦੇ 'ਚ ਪਰਹੇਜ਼ ਇਹ ਹੈ ਜੀ ਲੈ ਵੀ ਬਲੈਕ ਰੰਗ ਦੇ ਤੇ ਬਲੂ ਰੰਗ ਦੇ ਕੱਪੜੇ ਘੱਟ ਪਾਉਣੇ ਆ ਜੀ।
ਤੋ ਸਾਥੀਓ, ਇਹ ਸੀ ਸਮੂਹ ਕਾਵੜ ਸੰਘ ਰਾਮਪੁਰਾ ਫੂਲ ਦੇ ਮੈਂਬਰਸ, ਜਿਨ੍ਹਾਂ ਤੋਂ ਅਸੀਂ ਜਾਣਿਆ ਵੀ ਕਾਵੜ ਯਾਤਰਾ ਦੌਰਾਨ ਕੀ ਕੀ ਧਿਆਨ ਰੱਖਣਾ ਚਾਹੀਦਾ ਹੈ, ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ। ਅਸੀਂ ਤੁਹਾਨੂੰ ਦੱਸਦੇ ਹਾਂ ਵੀ ਸ਼ਰਧਾ ਭਾਵਨਾ ਨਾਲ ਜੇ ਤੁਸੀਂ ਕਾਵੜ ਲਿਆ ਕੇ ਪੂਰੀ ਵਿਧੀ ਪੂਰਵਕ ਸ਼ਿਵਲਿੰਗ ਦੀ ਪੂਜਾ ਕਰੋਗੇ ਤਾਂ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇਗੀ। ਇਹੀ ਮਨੋਕਾਮਨਾ ਪੂਰੀ ਹੋਣ ਕਰਕੇ ਹੀ ਦਿਨੋਂ ਦਿਨ ਕਾਵੜੀਆਂ ਦੀ ਸੰਖਿਆ ਵੱਧਦੀ ਜਾ ਰਹੀ ਹੈ। ਭੋਲੇਨਾਥ ਸਭ ਦੀ ਸੁਣ ਰਹੇ ਨੇ। ਤੁਸੀਂ ਵੀ ਇਸ ਵਾਰ ਕਾਵੜ ਲਿਆਓ, ਸ਼ਰਧਾ ਪੂਰਵਕ ਲਿਆਓ, ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਕੋਈ ਪਾਬੰਦੀ ਨਹੀਂ। ਆਰਾਮਦਾਰੀ ਨਾਲ ਭੋਲੇਨਾਥ ਦਾ ਨਾਮ ਜਪਦੇ ਕਾਵੜ ਲੈ ਕੇ ਆਓ, ਮਸਤੀ ਨਾਲ ਕਾਵੜ ਲੈ ਕੇ ਆਓ ਤੇ ਸਾਰਿਆਂ ਨਾਲ ਹੱਸਦੇ ਖੇਡਦੇ ਜੈ ਸ਼ੰਕਰ ਦੀ ਬੋਲਦੇ ਹੀ ਤੁਸੀਂ ਆਪਣਾ ਸਫ਼ਰ ਤੈਅ ਕਰੋ। ਜੈ ਸ਼ੰਕਰ।
ਜੈ ਭੋਲੇ।